ਅੱਜ ਜਿੱਥੇ ਕਾਫੀ ਜਿਹੜਾ ਸਮਾਂ ਹੋ ਚੁੱਕਾ ਵਾ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਇੱਕ ਪਾਸੇ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਜਿਹੜੇ ਆ ਉਹ ਭੁੱਖ ਹੜਤਾਲ ਤੇ ਜਿਹੜੇ ਬੈਠੇ ਹੋਏ ਆ, ਤੇ ਦੂਜੇ ਪਾਸੇ ਅੱਜ ਜਿਹੜੀ ਹੈ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਆ, ਉਹ ਕਪੂਰਥਲਾ ਦੇ ਵਿੱਚ ਪੂਰਾ ਬੰਦ ਦਾ ਜਿਹੜਾ ਅਸਰ ਨਜ਼ਰ ਆ ਰਿਹਾ। ਇੱਕ ਵਾਰੀ ਕੈਮਰਾਮੈਨ ਨੂੰ ਤਸਵੀਰਾਂ ਦਿਖਾਈਆਂ ਜਾਣ ਕਿ ਬੱਸਾਂ, ਅਸੀਂ ਇਸ ਟਾਈਮ ਬੱਸ ਸਟੈਂਡ ਦੇ ਉੱਤੇ ਮੌਜੂਦ ਆ, ਜਿੱਥੇ ਕਾਫੀ ਚਹਿਲ ਪਹਿਲ ਜਿਹੜੀ ਆ ਉਹ ਨਜ਼ਰ ਆਉਂਦੀ ਹੁੰਦੀ ਸੀਗੀ। ਅੱਜ ਇੱਥੇ ਇੱਕ ਦੁੱਕੀ ਜਿਹੜੇ ਆ ਬੰਦੇ ਉਹ ਨਜ਼ਰ ਆ ਰਹੇ ਆ, ਜਿਨ੍ਹਾਂ ਨੂੰ ਖਾਸ ਕਰਕੇ ਨਹੀਂ ਪਤਾ ਹੋਣਾ ਕਿ ਪੰਜਾਬ ਜਿਹੜਾ ਅੱਜ ਬੰਦ ਆ, ਬੱਸਾਂ ਜਿਹੜੀਆਂ ਅੱਜ ਬੰਦ ਆ। ਪਰ ਇੱਥੋਂ ਤੱਕ ਕਿ ਜੇ ਆਪਾਂ ਗੱਲ ਕਰੀਏ, ਇੱਥੇ ਪੂਰਾ ਸਮਰਥਨ ਜਿਹੜਾ ਉਹ ਕਪੂਰਥਲੇ ਦੇ ਵਿੱਚ ਬੰਦ ਦਾ ਜਿਹੜਾ ਵਾ ਦੁਕਾਨਦਾਰਾਂ ਵੱਲੋਂ ਵੀ ਦਿੱਤਾ ਗਿਆ, ਪੈਟਰੋਲ ਪੰਪ ਜਿਹੜੇ ਆ ਉਹ ਵੀ ਬੰਦ ਜਿਹੜੇ ਨਜ਼ਰ ਆ ਰਹੇ ਆ। ਤੇ ਇੱਥੇ ਸਵਾਰੀਆਂ ਕੁਝ ਬੈਠੀਆਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਖੱਜਲ ਖਵਾਰ ਜਿਹੜੇ ਆ ਹੋ ਰਹੇ ਆ, ਉਹਨਾਂ ਨੂੰ ਪੁੱਛਾਂਗੇ ਕਿ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਜਿਹੜਾ ਵਾ ਬੰਦ ਜਿਹੜਾ ਵਾ ਉਹ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀਗੀ। ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਅੱਜ ਆਏ ਹੋ, ਜਾਣਾ ਸੀਗਾ, ਤੇ ਇੱਥੇ ਸਮਾਨ ਵੀ ਉਹਨਾਂ ਦਾ ਪਏ ਆ ਤੇ ਉਹ ਉਡੀਕ ਕਰ ਰਹੇ ਆ ਕਿ ਕੋਈ ਨਾ ਕੋਈ ਜਿਹੜਾ ਸਾਧਨ ਜਿਹੜਾ ਵਾ ਉਹ ਮਿਲ ਜਾਵੇ ਤੇ ਜਿਹੜਾ ਅਸੀਂ ਆਪਣੇ ਜਿਹੜੇ ਟਿਕਾਣੇ ਤੇ ਜਿਹੜੇ ਆ ਉਹ ਪਹੁੰਚ ਸਕੀਏ। ਗੱਲਬਾਤ ਕਰਾਂਗੇ। ਭਈਆ ਜੀ, ਭਾਜੀ, ਇਹ ਕਿੱਥੇ ਜਾਣਾ ਸੀ ਤੁਸੀਂ ਅੱਜ? ਕਿੱਥੇ ਜਾਣਾ ਸੀ ਤੁਸੀਂ ਅੱਜ?
ਕਰੋ ਯਾਰ।
ਹਾਂਜੀ, ਨਹੀਂ ਦੱਸ ਰਹੇ। ਤੇ ਇੱਥੇ ਹੋਰ ਵੀ ਆ। भैया जी, कहाँ से आए हो? कहाँ से आए हो?
ਕਪੂਰਥਲਾ ਜੀ।
ਕਪੂਰਥਲਾ। ਜਾਣਾ ਹੈ कहीं पे?
ਜਲੰਧਰ ਜਾਣਾ ਜੀ।
ਅੱਛਾ, ਜਲੰਧਰ ਜਾਣਾ ਵਾ। ਤੇ ਕਿੱਦਾਂ ਦੇਖਦੇ ਹੋ ਅੱਜ ਬੰਦ ਜਿਹੜਾ ਵਾ, ਪੰਜਾਬ ਬੰਦ ਆ, ਤੁਹਾਨੂੰ ਪਤਾ ਨਹੀਂ ਸੀ ਤੁਸੀਂ ਬੱਸ ਸਟੈਂਡ ਖੜੇ ਹੋ?
ਪਤਾ ਨਹੀਂ ਸੀ, ਮੈਂ ਤਾਂ ਉਦਾਂ ਹੀ ਆਇਆ। ਹੁਣ ਮੈਂ ਕਿਹਾ ਜਾਈਏ, ਇੱਥੇ ਦੇਖਿਆ ਤਾਂ ਬੱਸ ਹੀ ਨਹੀਂ ਚੱਲ ਰਹੀ। ਹਾਂ। ਤਾਂ ਕਰਕੇ ਖੜੇ।
ਤੁਹਾਨੂੰ ਲੱਗਦਾ ਕਿ ਜਿਹੜੀ ਬੰਦ ਜਿਹੜਾ ਵਾ ਕਿਸਾਨਾਂ ਵੱਲੋਂ ਕੀਤਾ ਗਿਆ, ਸਹੀ ਕੀਤਾ ਗਿਆ?
ਆਏ ਤਾਂ ਪਰ ਇਹ ਅਨਾਊਂਸਮੈਂਟ ਕੀਤਾ ਸੀ, ਕਿਸਾਨ ਹੜਤਾਲ ਕੀਤੀ ਆ ਜੀ। ਹਾਂ।
ਤੁਸੀਂ ਦੇਖ ਰਹੇ ਹੋ ਕਿ ਇੱਥੇ ਜਿਹੜੇ ਆ ਲੋਕ ਖੱਜਲ ਖਵਾਰ ਹੋ ਰਹੇ ਆ। ਇੱਥੇ ਇੱਕ ਆਂਟੀ ਜੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿੱਥੋਂ ਆਏ ਜੀ ਤੁਸੀਂ?
ਮੈਂ ਤਾਂ ਇੱਥੋਂ ਲੋਕਲ ਹੀ ਹਾਂ।
ਅੱਛਾ, ਜਾਣਾ ਸੀ ਤੁਸੀਂ ਕਿੱਥੇ?
ਮੈਂ ਕਾਲੇ ਸਿੰਘਿਆ ਜਾ ਰਹੀ ਸੀ।
ਅੱਛਾ, ਕਾਲਾ ਸਿੰਘਿਆ ਜਾ ਰਹੇ ਸੀਗੇ ਤੇ ਤੁਹਾਨੂੰ ਪਤਾ ਸੀਗਾ ਕਿ ਅੱਜ ਬੰਦ ਆ?
ਬੰਦ ਆ, ਪਰ ਪਤਾ ਲੱਗਦਾ ਸੀ ਕਿ ਪ੍ਰਾਈਵੇਟ ਬੱਸਾਂ ਚੱਲਦੀਆਂ ਪਈਆਂ।
ਤੇ ਇਹ ਕੀ ਕਹਿਣਾ ਚਾਹੋਗੇ, ਅੱਜ ਕਿਸਾਨ ਜਥੇਬੰਦੀਆਂ ਵੱਲੋਂ punjab ਬੰਦ ਦੀ ਕਾਲ ਦਿੱਤੀ ਗਈ ਹੈ, ਇਹ ਸਹੀ ਹੈ ਕਿ ਕੀ ਕਹੋਗੇ ਤੁਸੀਂ, ਕਿ ਤੁਸੀਂ ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਜਿਹੜੇ ਤਾਂ ਹੈਗੇ ਕਿਸਾਨ, ਉਹਨਾਂ ਲਈ ਤਾਂ ਹੈਗੀ ਆ ਸਹੀ, ਕਿਉਂਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਜਾਇਜ਼ ਵੀ ਹੈ, ਠੀਕ ਹੈ ਨਾ? ਤੇ ਜਿਹੜੇ ਆਮ ਹੁਣ ਖਰਾਬ ਹੋ ਰਹੇ, ਉਹਨਾਂ ਲਈ ਮਾੜੀ ਗੱਲ ਵੀ ਹੈ, ਉਹ ਠੀਕ ਨਹੀਂ ਹੈਗਾ। ਕਿਸੇ ਨੇ ਕਿਤੇ ਜਾਣਾ ਹੁੰਦਾ, ਕਿਸੇ ਨੇ ਵਿਆਹ ਸ਼ਾਦੀ ਜਾਂ ਕਿਸੇ ਨੇ ਮਰਗ ਤੇ ਜਾਣਾ ਜਾਂ ਹੋਰ, ਉਹਨਾਂ ਲਈ ਇਹ ਠੀਕ ਵੀ ਨਹੀਂ ਹੈਗਾ, ਲੋਕੀ ਖਰਾਬ ਹੋ ਰਹੇ ਆ, ਹੈਨਾ? ਬਾਕੀ ਉਹਨਾਂ ਦੀਆਂ ਮੰਗਾਂ ਜਾਇਜ਼ ਆ, ਠੀਕ ਆ, ਉਹਨਾਂ ਨੂੰ ਕੋਈ ਇੱਕ ਜਗ੍ਹਾ ਦੇ ਦਿਓ, ਉਹ ਉੱਥੇ ਆਪਣਾ ਧਰਨਾ ਲਾਣ, ਜਿੰਨਾ ਮਰਜ਼ੀ ਬੈਠਣ।
ਉਹ ਤਾਂ ਇੱਕ ਜਗ੍ਹਾ ਦਿੱਤੀ ਹੋਈ ਆ ਉਹਨਾਂ ਨੂੰ ਖਨੌਰੀ ਬਾਰਡਰ ਤੇ, ਡੱਲੇਵਾਲ ਸਾਹਿਬ ਵੀ ਜਿਹੜੇ ਆ ਉਹ ਭੁੱਖ ਹੜਤਾਲ।
ਬੰਦ ਆ, ਇਹ ਨਹੀਂ ਇਹਨਾਂ ਨੂੰ ਏਦਾਂ ਕਰਨਾ ਚਾਹੀਦਾ। ਬਹੁਤ ਲੋਕਾਂ ਦੀਆਂ ਮਜਬੂਰੀਆਂ ਹੁੰਦੀਆਂ, ਕਿਤੇ ਕਦੀ ਕਿਸੇ ਨੇ ਕਿਤੇ ਜਾਣਾ, ਕਿਤੇ ਜਾਣਾ, ਹਨਾ, ਕਿਸੇ ਨੇ ਚੰਗੇ ਮਾੜੇ ਕੰਮ ਲਈ ਜਾਣਾ ਆ, ਇਹ ਨਹੀਂ ਇਹਨਾਂ ਲਈ ਸਹੀ। ਬਾਕੀ ਠੀਕ ਆ, ਉਹਨਾਂ ਦੀਆਂ ਮੰਗਾਂ ਹੈਗੀਆਂ, ਉਹ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ, ਲੋਕੀ ਖਰਾਬ ਨਾ ਹੋਣ।
ਉਹ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਆ ਇੱਥੇ ਉਹ ਵੀ ਨਾਰਾਜ਼ ਨਜ਼ਰ ਆ ਰਹੇ ਆ ਕਿ ਦੂਜੇ ਪਾਸੇ ਕਹਿ ਵੀ ਰਹੇ ਆ ਕਿ ਜਿਹੜੇ ਕਿਸਾਨ ਆ ਉਹਨਾਂ ਦੀ ਮੰਗਾਂ ਜਾਇਜ਼ ਆ, ਪਰ ਜੇ ਆਪਾਂ ਗੱਲ ਕਰੀਏ ਇਦਾਂ ਦੇ ਜਿਹੜੇ ਆ punjab ਬੰਦ ਜਿਹੜਾ ਵਾ ਕਿਸਾਨਾਂ ਨੂੰ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਖੱਜਲ ਖੁਆਰ ਜਿਹੜੇ ਆ ਲੋਕ ਹੋ ਰਹੇ ਆ। ਕਮ ਸੇ ਕਮ ਜਿਹੜਾ ਇਹਨਾਂ ਨੂੰ ਕਿ ਬੱਸਾਂ ਜਿਹੜੀਆਂ ਉਹ ਚਲਾਉਣੀਆਂ ਚਾਹੀਦੀਆਂ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਕਿ ਅੱਜ punjab ਬੰਦ ਆ, ਉਹ ਖੱਜਲ ਖੁਆਰ ਹੋ ਰਹੇ ਆ। ਜਿਹੜੇ ਬੱਸ ਸਟੈਂਡ ਦੇ ਉੱਤੇ ਇੱਥੇ ਖੱਜਲ ਖੁਆਰ ਹੋ ਰਹੇ ਆ, ਤਾਂ ਉਹ ਦੇਖ ਰਹੇ ਆ ਕਿ ਕੋਈ ਨਾ ਕੋਈ ਸਾਨੂੰ ਵਹੀਕਲ ਮਿਲ ਜਾਵੇ ਕਿ ਅਸੀਂ ਆਪਣੇ ਟਿਕਾਣੇ ਤੇ ਪਹੁੰਚ ਜਾਈਏ। ਪਰ ਜਿਸ ਤਰ੍ਹਾਂ ਇਹ ਆਂਟੀ ਜੀ ਨਾਲ ਗੱਲ ਹੋਈ ਸਾਡੀ, ਭੈਣ ਜੀ ਨਾਲ ਗੱਲ ਹੋਈ, ਇਹਨਾਂ ਨੇ ਇਹੀ ਗੱਲ ਕਹੀ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਆ, ਪਰ ਉਹ ਮੰਗਾਂ ਜਿਹੜੀਆਂ ਵਾ ਉਹ ਜਿਹੜਾ ਵਾ ਕੇਂਦਰ ਸਰਕਾਰ ਦੇ ਨਾਲ ਜਿਹੜੀ ਗੱਲਬਾਤ ਕਰਨ ਬੈਠ ਕੇ, ਤਾਂ ਜਿਹਦੇ ਨਾਲ ਕਿ ਹੱਲ ਹੋ ਸਕੇਗੀ। ਇਦਾਂ ਆਮ ਲੋਕ ਜਿਹੜੇ ਆ ਉਹ ਖੱਜਲ ਖੁਆਰ ਹੋ ਰਹੇ ਆ, ਉਹ ਖੱਜਲ ਖੁਆਰ ਨਾ ਹੋਣ, ਜਿਹੜਾ punjab ਜਿਹੜਾ ਬੰਦ ਕੀਤਾ ਗਿਆ। ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, DainikSavera TV, Kapurthala.